ਉਹ ਥੱਪਣ ਵਾਲੇ ਕੰਮ ਆ ਤੇ ਉਹਦੇ ਥੱਪੜ ਹੀ ਪੈਣੇ ਆ। ਅਸੀਂ ਤਾਂ ਆਪ ਉਹਦੇ ਵਿਰੋਧ 'ਚ ਹੀ ਗਏ ਸੀਗੇ। ਔਰ ਜਦੋਂ ਇਹ ਅੰਦਰ ਵੜਿਆ ਨਾ, ਇਹਦਾ ਜੁੱਤੀਆਂ ਚਾਂਟਿਆਂ ਨਾਲ ਇਹਦਾ welcome ਹੋਇਆ, ਇਹਦਾ ਗਾਲਾਂ ਨਾਲ welcome ਹੋਇਆ। ਇੰਨੇ ਲੋਕ ਇੰਨੇ ਸਤਾਏ ਹੋਏ ਨਾ, ਇੰਨੇ ਸਤਾਏ ਹੋਏ। ਬਸ ਤੁਸੀਂ ਜੇ ਆਉਂਦੇ ਨਾ ਉੱਥੇ, ਨਜ਼ਾਰਾ ਹੀ ਵੱਖਰਾ। ਐ ਫੜਾਈ ਟੋਪੀ ਆਪਣੇ ਐ ਗਜਨੀ ਵਾਂਗੂ, ਜਾਂ ਟੋਪੀ ਫੜਾਈ, ਖਾੜਾ ਮਾਰਾ ਤਾੜਾ ਚਾਪੜਾ। ਮੈਂ ਬਾਜ ਕਿੱਥੋਂ ਆਈ ਆ? ਉਹ ਭਾਈ ਚਾਂਟੇ ਪੈਣ ਲੱਗ ਪਏ। ਤੁਹਾਨੂੰ ਪਤਾ ਹੋਣਾ ਨਾ।
ਤੁਸੀਂ ਜਾਣਦੇ ਹੋ ਉਸ ਬੰਦੇ ਨੂੰ ਜਿਹਨੇ ਥੱਪੜ ਮਾਰਿਆ?
ਹਾਂ, ਯਾਰ ਆ ਸਾਡਾ।
ਕਿੱਥੇ ਸੀਗੇ ਉਦੋਂ ਜਦੋਂ ਇਹ?
ਮੈਂ ਪਿੱਛੇ ਖੜਾ ਹੀ, ਪਹਿਲਾਂ ਮੈਂ ਹੱਥ ਐਂ ਸੀ, ਫਿਰ ਮੈਂ ਐਂ ਜੇ ਰੱਖ ਲਿਆ। ਮੈਂ ਕਿਹਾ ਸਾਲਿਆਂ ਨੇ ਤਾਂ ਕਹਿਣਾ ਮੇਰੇ ਵਾਈਫਾਈ ਵਾਲਾ ਚਾਂਟਾ ਮਾਰਿਆ। ਸੁਣਿਆ ਕਦੇ ਜਿਹੜਾ ਦੂਰੋਂ ਵੱਜ ਜਾਵੇ ਵੀ ਇਹਨੇ ਕਹਿਣਾ ਵਾਈਫਾਈ ਵਾਲਾ ਚਾਂਟਾ ਹਨੀ ਨੇ ਮਾਰਿਆ ਮੇਰੇ।
ਮੈਂ ਸੁਣਿਆ ਵੀ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਕਾਨੂੰਨ ਦਾ ਚਾਂਟਾ ਸੀ, ਉਹ ਵੀ ਕਾਨੂੰਨ ਵਾਲਾ ਹੀ ਬੰਦਾ ਸਾਡਾ। ਉਹਦੀ ਮਾਂ ਨੂੰ ਇਹੋ ਜਿਹਾ ਵਰਡ ਯੂਜ਼ ਕੀਤਾ ਜਿਹੜਾ ਦੁਨੀਆ ਦਾ ਸਭ ਤੋਂ ਔਰਤ ਲਈ ਗੰਦਾ ਵਰਡ ਬਣਿਆ। ਇਹ ਬਲੈਕਮੇਲ ਕਰਦਾ, ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ, ਹੋਰ ਕੀ ਕਰਦਾ ਹੈ? ਉਹਨਾਂ ਨੂੰ ਬੁਲਾ ਕੇ ਅਗਲੇ ਨਾਲ ਗਲਤ ਮਤਲਬ ਵੀਡੀਓ ਬਣਵਾ ਕੇ ਉਹਨਾਂ ਤੋਂ ਫਰੌਤੀਆਂ ਮੰਗਦਾ।
ਤੁਸੀਂ ਤਿਆਰੀ ਨਾਲ ਗਏ ਸੀ, ਕਿਤੇ ਤੁਹਾਡਾ ਹੱਥ ਤਾਂ ਨਹੀਂ ਹੈਗਾ ਥੱਪੜ ਖਾਣ ਦੇ ਵਿੱਚ?
ਜਿੱਦਣ ਸਾਡੇ ਤੇ ਚੜ੍ਹ ਕੇ ਆਊਗਾ ਉਦਣ ਅਸੀਂ ਦੇਖਾਂਗੇ, ਜਿੱਦਣ ਸਾਡੇ ਗੁਲਾਮੇ ਨੂੰ ਹੱਥ ਪਾਊਗਾ ਉਦਣ ਅਸੀਂ ਦੇਖਾਂਗੇ। ਇਹ ਕੱਲੇ ਨਾ ਕੱਲਾ, ਕੱਲੇ ਨਾ ਕੱਲਾ ਪਹਿਲਾਂ ਵੀ ਕਰਦਾ। ਇਹ ਚੀਜ਼ ਮੈਂ ਅੱਜ ਤੋਂ 8 ਮਹੀਨੇ ਪਹਿਲਾਂ ਇਹਨੂੰ ਕਹਿ ਚੁੱਕਿਆ। ਤੁਹਾਨੂੰ 10 ਬੰਦਿਆਂ ਦੀ ਲਿਸਟ ਦਊਂਗਾ ਜਿਨ੍ਹਾਂ ਦੇ ਇਹਨੇ ਪੈਸੇ ਦੇਣੇ ਆ। ਜਦੋਂ ਉਹ ਪੈਸੇ ਲੈਣ ਆਉਂਦੇ ਨੇ, ਇਹ ਉਹਨਾਂ ਨੂੰ ਵੈਪਨ ਦਿਖਾਉਂਦਾ ਹੈ, ਇਹ ਉਹਨਾਂ ਨੂੰ ਨਾਲ ਦੀ ਕੁੜੀਆਂ ਦਿਖਾ ਕੇ ਕਹਿੰਦਾ ਕੱਪੜੇ ਪਾੜ ਕੇ ਸੀਪੀ ਦੇ ਪੇਸ਼ ਹੋ ਜੂ। ਐਦਾਂ ਮੈਂ ਪਹਿਲਾਂ ਵੀ ਪਰਚੇ ਕਰਾਏ ਨੇ।
ਤੁਹਾਨੂੰ ਦੱਸ ਦਈਏ ਕਿ ਪ੍ਰਿੰਕਲ ਲੁਧਿਆਣਾ ਦੇ ਉੱਤੇ ਹੱਥ ਚੱਕਿਆ ਗਿਆ, ਇੱਕ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਥੱਪੜ ਮਾਰਿਆ ਗਿਆ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਬਈ ਹਨੀ ਸੇਠੀ ਮੌਜੂਦ ਨੇ, ਕਿਉਂਕਿ ਉਸ ਵੇਲੇ ਕੋਰਟ ਦੇ ਵਿੱਚ ਵੀ ਉਹ ਮੌਜੂਦ ਸੀ। ਬਈ ਕੀ ਕਹਿਣਾ ਚਾਹੋਗੇ ਬਈ ਪ੍ਰਿੰਕਲ ਲੁਧਿਆਣਾ ਨੂੰ ਥੱਪੜ ਮਾਰਿਆ ਗਿਆ?
ਤੇ ਹੋਰ ਉਹਨੂੰ ਹਾਰ ਪਾਣੇ ਸੀ। ਉਹ ਥੱਪਣ ਵਾਲੇ ਕੰਮ ਆ ਤੇ ਉਹਦੇ ਥੱਪੜ ਹੀ ਪੈਣੇ ਆ। ਅਸੀਂ ਤਾਂ ਆਪ ਉਹਦੇ ਵਿਰੋਧ 'ਚ ਹੀ ਗਏ ਸੀਗੇ। ਤੁਸੀਂ ਉੱਥੇ ਆਏ ਨਹੀਂ ਨਾ ਅੱਜ?
ਜੀ ਨਹੀਂ, ਮੈਂ ਕੋਰਟ 'ਚ ਨਹੀਂ ਸੀ।
ਆਏ ਸੀ? ਉੱਥੇ ਤੁਸੀਂ ਲੋਕੀ ਦੇਖੇ ਕਿਵੇਂ ਉਹਦੇ ਵਿਰੋਧ 'ਚ ਆਏ ਹੋਏ ਸੀਗੇ। ਇਹੀ ਕੋਰਟ ਦੇ ਵਿੱਚ ਇਹਨੇ ਮੈਨੂੰ ਭੇਜਿਆ ਸੀ, ਇਹੀ ਕੋਰਟ 'ਚ ਮੈਂ ਵੀ ਉੱਥੇ ਆਇਆ ਸੀ, ਪਰ ਮੈਂ ਇਹਦੇ ਵਾਂਗੂ ਜੰਜੀਰਾਂ ਹੱਥ ਕੜੀਆਂ ਲਾ ਕੇ ਨਹੀਂ ਆਇਆ ਸੀਗਾ। ਤੇ ਲੋਕੀ ਜਿਹੜੇ ਮੈਨੂੰ ਦੇਖਦੇ ਪਏ ਸੀ ਨਾ, ਉਹ ਕਹਿੰਦੇ ਕੋਈ ਨਹੀਂ ਪੁੱਤ, ਠੀਕ ਹੋ ਜਾਊਗਾ, ਕੋਈ ਨਹੀਂ, ਟੈਨਸ਼ਨ ਨਾ ਲੈ, ਅਸੀਂ ਅਰਦਾਸ ਕਰਾਂਗੇ। ਔਰ ਜਦੋਂ ਇਹ ਅੰਦਰ ਵੜਿਆ ਨਾ, ਇਹਦਾ ਜੁੱਤੀਆਂ ਚਾਂਟਿਆਂ ਨਾਲ ਇਹਦਾ welcome ਹੋਇਆ, ਇਹਦਾ ਗਾਲਾਂ ਨਾਲ welcome ਹੋਇਆ। ਇੰਨੇ ਲੋਕ ਇੰਨੇ ਸਤਾਏ ਹੋਏ ਨਾ, ਇੰਨੇ ਸਤਾਏ ਹੋਏ। ਬਸ ਤੁਸੀਂ ਜੇ ਆਉਂਦੇ ਨਾ ਉੱਥੇ, ਨਜ਼ਾਰਾ ਹੀ ਵੱਖਰਾ।
ਕਿਸ ਤਰੀਕੇ ਦੇ ਨਾਲ ਸਤਾਏ ਹੋਏ ਲੋਕ ਨੇ?
ਸਤਾਏ ਬਲੈਕਮੇਲਰ ਦੇ। ਇਹ ਬਲੈਕਮੇਲ ਕਰਦਾ, ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ, ਹੋਰ ਕੀ ਕਰਦਾ ਹੈ? ਉਹਨਾਂ ਨੂੰ ਬੁਲਾ ਕੇ ਅਗਲੇ ਨਾਲ ਗਲਤ ਮਤਲਬ ਵੀਡੀਓ ਬਣਵਾ ਕੇ ਉਹਨਾਂ ਤੋਂ ਫਰੌਤੀਆਂ ਮੰਗਦਾ। ਹੁਣ ਇਹਨੇ ਮੇਰੇ ਤੇ IT act ਦਾ ਪਰਚਾ ਝੂਠਾ ਕਰਾ ਕੇ, ਤੁਸੀਂ ਚਲੋ ਉਹ ਵੀ ਛੱਡੋ, ਮੈਨੂੰ ਹੁਣ ਸਮਝੌਤੇ ਲਈ ਮੈਂ ਇਹਨੂੰ 2 ਲੱਖ ਰੁਪਏ ਹੁਣ ਵੀ ਦਿੰਦਾ ਪਿਆ ਸੀ ਅੱਜ ਤੋਂ 4 ਦਿਨ ਪਹਿਲਾਂ। ਆ ਮੈਂ ਤੁਹਾਨੂੰ ਫੋਨ ਦਿਖਾ ਦਿੰਦਾ, ਮੇਰੇ ਨਾਲ ਗੱਲ ਮੇਰੇ ਨਾਲ ਗੱਲ ਹੁੰਦੀ ਸੀਗੀ।
ਗੱਲਬਾਤ ਹੁੰਦੀ ਸੀ?
ਮੈਂ ਤਾਂ ਆਪ ਕਹਿੰਦਾ, ਮੈਂ ਇੱਕ ਵਾਰ ਇਹ ਸੋਚ ਲਿਆ ਵੀ ਮੈਂ ਬੱਚਿਆਂ ਵਾਲਾ ਹੈਗਾ, ਮੇਰਾ ਪਰਿਵਾਰ ਇਹਨੇ ਖਰਾਬ ਕਰਤਾ ਸੀ, ਚੱਲ ਮੇਰਾ ਪਰਿਵਾਰ ਜੁੜ ਗਿਆ, ਮੈਨੂੰ ਇਹ ਚੀਜ਼ਾਂ ਦੀ ਲੋੜ ਨਹੀਂ, ਮੈਂ ਆਪਣੇ ਪੈਸੇ ਕਮਾਵਾਂ, ਆਪਣਾ ਬਾਹਰ ਜਾਵਾਂ, ਆਪਣਾ ਘੁੰਮਾਂ ਫਿਰਾਂ, ਆਪਣਾ ਸਹੀ ਹੋਵਾਂ।
ਜੀ।
ਇਹ ਕਿਵੇਂ ਹੋ ਸਕਦਾ ਸੀ ਜੇ ਮੇਰੇ ਤੋਂ ਪਰਚਾ ਖਾਰਜ ਹੁੰਦਾ ਸੀ? ਠੀਕ ਹੈ, ਇੱਕ ਪਰਚਾ ਹੋਰ ਆ, ਉਹਨੂੰ ਮੈਂ ਵਾਪਸ ਲੈ ਲੈਣਾ ਸੀ। ਇੱਕ ਇਹਨੇ ਮੇਰੇ ਤੋਂ ਪੈਸਿਆਂ ਵਾਲੀ ਸੈਟਿੰਗ ਕਰਨ ਲੱਗਿਆ ਹੋਇਆ ਸੀ।
ਇਹ ਇੱਧਰੋਂ ਮੇਰੇ ਨਾਲ ਰੋਜ਼ ਗੱਲਬਾਤ ਕਰ ਰਿਹਾ, ਉਧਰੋਂ ਇਹਨੇ 10 ਤਰੀਕ ਨੂੰ ਮੇਰੇ ਤੇ ਪਰਚਾ ਕਰਵਾਤਾ। ਉਹ ਹੀ ਕਾਹਦਾ, ਇੱਕ ਬੰਦਾ ਆਮ ਬੰਦਾ, ਦਿਹਾੜੀਦਾਰ ਬੰਦਾ ਇਹਦੇ ਤੋਂ ਬੂਟ ਖਰੀਦਣ ਆਇਆ, ਇਹਨੇ ਉਹਨੂੰ ਗੈਂਗਸਟਰ ਬਣਾਤਾ ਲੱਖੂ ਬਾਬਾ। ਉਹਦੇ ਵਿੱਚ ਕਤਲ ਦੀ ਧਾਰਾ ਲਵਾ ਕੇ 6 ਸਾਡੇ ਬੰਦਿਆਂ ਦੇ ਪਰਚਾ ਦਰਜ ਕਰਾਤਾ।
ਤੁਹਾਡਾ ਨਾਮ ਵੀ ਸ਼ਾਮਲ ਹੈ?
ਹਾਂ, ਸਭ ਤੋਂ ਪਹਿਲਾਂ ਲੈਂਦਾ ਹੀ ਮੇਰਾ ਨਾਮ ਹੈ। ਇਹ ਤਾਂ ਸੁੱਤੇ ਉੱਠ ਕੇ ਵੀ ਹਨੀ ਸੇਠੀ ਹਨੀ ਸੇਠੀ ਕਰਦਾ ਹੁੰਦਾ, ਕਿਉਂਕਿ ਇਹਨੂੰ ਰੋਟੀ ਨਹੀਂ ਪਾਇਆ। ਉਹ ਬੂਟ ਉਹਦਾ ਜਿਹੜਾ ਚਿਕਨ ਦਾ ਕੰਮ ਹੈ ਤਾਂ ਉਹਦੇ ਡੈਡੀ ਦਾ ਹੈ। ਇਹਦਾ ਕੰਮ ਤਾਂ ਆਹੀ ਹੈ, ਲੋਕਾਂ ਤੋਂ ਫਰੌਤੀਆਂ ਮੰਗਣੀਆਂ। ਇਹਨੂੰ ਮੈਂ ਕਿਉਂ ਭੈੜਾ ਲੱਗਦਾ ਸਭ ਨਾਲੋਂ ਪਹਿਲਾਂ, ਪਤਾ ਕਿਉਂ? ਅੱਜ ਤੱਕ ਇਹਨੇ ਲੁਧਿਆਣੇ ਦੇ 15-20 ਬੰਦਿਆਂ ਨੂੰ ਬਲੈਕਮੇਲ ਕੀਤਾ, ਪਰ ਕੋਈ ਬੰਦਾ ਨੈੱਟ ਤੇ ਆ ਕੇ ਬੋਲਿਆ ਨਹੀਂ ਸੀ, ਕਿਉਂਕਿ ਉਹਨਾਂ ਨੂੰ ਨੈੱਟ ਨਹੀਂ ਚਲਾਉਂਦੇ ਸੀ ਜਾਂ ਵੀਡੀਓ ਨਹੀਂ ਬਣਾਉਂਦੇ ਸੀ ਜਾਂ ਉਹ ਇਹ ਫੀਲਡ ਦੇ ਬੰਦੇ ਨਹੀਂ ਸੀ ਜਾਂ ਮੰਨ ਲਓ ਜੁਰਤ ਨਹੀਂ ਸੀ। ਸਿੱਧੀ ਫੇਮਸ ਇੰਨੇ ਸੀ ਨਹੀਂ ਸੀ, ਜੁਰਤ ਨਹੀਂ ਸੀਗੀ, ਠੀਕ ਹੈ।
ਫੇਮਸ ਇੰਨੇ ਨਹੀਂ ਸੀ ਕਿ ਵੀ ਤੁਹਾਨੂੰ ਲੋਕ ਵੱਧ ਜਾਣਦੇ ਨੇ।
ਤੇ ਇਹਨੇ ਮੇਰੇ ਨਾਲ ਆਹ ਕੀਤਾ, ਮੈਂ ਲੋਕਾਂ ਮੂਹਰੇ ਰੱਖਿਆ। ਇਹਨੇ ਮੇਰੀ ਮਾਂ ਨੂੰ ਗਾਲਾਂ, ਮਾਂ ਨੂੰ ਸਰਟੀਫਿਕੇਟ, ਵਾਈਫ ਨੂੰ ਗਾਲਾਂ, ਵਾਈਫ ਨੂੰ ਸਰਟੀਫਿਕੇਟ, ਬੱਚਿਆਂ ਨੂੰ ਸਰਟੀਫਿਕੇਟ, ਮੇਰੇ ਮਰੇ ਪਿਓ ਨੂੰ ਸਰਟੀਫਿਕੇਟ, ਸਾਡੇ ਖਾਨਦਾਨ ਨੂੰ ਸਰਟੀਫਿਕੇਟ, ਸਾਡੀ ਬਾਡੀ ਸ਼ੇਮਿੰਗ, ਠੀਕ ਹੈ। ਇਹਨੇ ਕੀ ਛੱਡਿਆ? ਕੋਈ ਛੱਡਿਆ? ਫਿਰ ਵੀ ਉਹ ਬੰਦੇ 'ਚ ਕਿੰਨਾ ਹੌਸਲਾ ਸਬਰ ਹੋਊਗਾ, ਕਿੰਨਾ ਹੌਸਲਾ ਕਿੰਨਾ ਸਬਰ ਹੋਊਗਾ ਵੀ ਉਹ ਫੇਰ ਉਹਦੇ ਨਾਲ ਇੱਕ ਕਲੈਣੇ ਨਾਲ ਗੱਲ ਕਰ ਰਿਹਾ। ਕਿਉਂ ਕਰ ਰਿਹਾ? ਵੀ ਮੈਂ ਵਿਵਾਦਾਂ 'ਚ ਨਹੀਂ ਆਉਣਾ ਚਾਹੁੰਦਾ, ਵੀ ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ ਵੀ ਮੈਂ, ਪਰ ਇਹਨੂੰ ਬਿਜ਼ਨਸ ਦੀ ਇੰਨੀ ਕੁ ਜੈਲਸੀ ਹੈ, ਇੰਨੀ ਕੁ ਜੈਲਸੀ ਹੈ, ਤੁਸੀਂ ਸੋਚ ਨਹੀਂ ਸਕਦੇ ਯਾਰ।
ਬਿਜ਼ਨਸ ਜੈਲਸੀ ਕਰਕੇ ਇਹ ਸਾਰੀ ਜਿਹੜੀ ਕੰਟਰੋਵਰਸੀ ਤੁਹਾਡੀ ਤੇ ਪ੍ਰਿੰਕਲ ਲੁਧਿਆਣਾ।
ਹੋਰ ਕਾਦੀ? ਮੈਨੂੰ ਉਹਦੇ ਤੋਂ ਕਾਦੀ ਜੈਲਸੀ ਹੋਣੀ? ਮੈਂ ਕੰਮ ਕਰ ਰਿਹਾ 2014 ਦਾ, ਇਹ ਕੰਮ ਕਰ ਰਿਹਾ 2023 ਦਾ। 2023 ਚ ਜਦੋਂ ਉਹ ਪਹਿਲੀਆਂ ਦੁਕਾਨਾਂ ਤੇ ਗਿਆ, ਬਹੁਤ ਵੱਡੀ ਗੱਲ ਮੈਂ ਕਹਿਣ ਲੱਗਿਆ, ਜਦੋਂ ਪਹਿਲੀਆਂ ਦੁਕਾਨਾਂ ਤੇ ਗਿਆ ਜਿੱਥੋਂ ਬਿੱਲ ਬਣਿਆ, ਤੁਸੀਂ ਉਹ ਦੁਕਾਨਾਂ ਵਾਲੇ ਕੋਲ ਚਲ ਜਾਓ, ਇਹਨੂੰ ਕਹੋ ਪਹਿਲੇ ਬਿੱਲ ਦਿਖਾ ਦੇ ਵੀ ਤੈਨੂੰ ਕਿਸੇ ਨੇ ਇੰਟਰੋਡਿਊਸ ਕਿਵੇਂ ਕਰਾਇਆ। ਹੁਣ ਮੰਨ ਲੈ ਮੈਂ ਵਲੌਗਿੰਗ ਕਰਨੀ ਹੈ, ਮੈਂ ਤੈਨੂੰ ਪੁੱਛੂ ਬਾਈ ਮਾਈਕ ਕਿੱਥੋਂ ਮਿਲਦਾ? ਹੁਣ ਕੱਲ ਨੂੰ ਮੈਂ ਤੇਰੀ ਅਗੇਂਸਟ ਵੀਡੀਓ ਬਣਾਉਣ ਲੱਗ ਜਾਵਾਂ, ਠੀਕ ਹੈ, ਤੂੰ ਕਹੇਂਗਾ ਮਾਈਕ ਤਾਂ ਇਹਨੂੰ ਲੈਣਾ ਮੈਂ ਸਿਖਾਇਆ।
ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਉਹ ਤੁਸੀਂ ਸ਼ੁਰੂ ਕਰਾਇਆ, ਤੁਸੀਂ ਦੱਸਿਆ ਬਈ।
ਨਹੀਂ, ਝੂਠ ਨਹੀਂ ਮੈਂ ਬੋਲਦਾ ਹੁੰਦਾ। ਇਹਨੇ ਇਹਦਾ ਬ੍ਰਦਰ ਵੀ ਹੈ ਇੱਕ, ਉਹ ਆਪਣਾ ਕੰਮ ਪਹਿਲਾਂ ਤੋਂ ਕਰ ਰਿਹਾ, ਉਹ ਬੰਦਾ ਵਧੀਆ, ਓਕੇ ਰਿਪੋਰਟ ਆ, ਕੋਈ ਇਦਾਂ ਦੀ ਗੱਲ ਨਹੀਂ, ਠੀਕ ਹੈ।
ਇਹਨੇ ਪਰ ਪ੍ਰਿੰਕਲ ਲੁਧਿਆਣਾ ਨੂੰ ਤੁਸੀਂ ਗਾਈਡ ਕੀਤਾ?
ਮੈਨੂੰ ਧਮਕੀਆਂ ਦੇ ਰਿਹਾ ਸੀ ਵੀ ਤੂੰ ਹੁਣ ਇੱਧਰੋਂ ਆਇਆ, ਆਪਣਾ ਹਿਸਾਬ ਕਿਤਾਬ ਦੇਖ ਲਈ। ਜੇ ਮੈਂ ਸੋਚ ਕੇ ਹੀ ਆਇਆ ਸੀ ਹਿਸਾਬ ਕਿਤਾਬ, ਮੈਂ ਘਰਦਿਆਂ ਨੂੰ ਵੀ ਇਹ ਗੱਲ ਕਹਿ ਕੇ ਆਇਆ ਸੀ ਤੇ ਜਿਹੜੇ ਮੇਰੇ ਨਾਲ ਵੀ ਆਏ ਨੇ ਵੀ ਜੇ ਕਿਤੇ ਨੈਗੇਟਿਵ ਹੋਣਾ ਨਾ, ਪਹਿਲਾਂ ਗੱਡੀ 'ਚ ਉਤਰ ਜਾਓ। ਵੀ ਹੁਣ ਤਾਂ ਇਹਨੇ ਆਤੀ ਕਰਤੀ। 10 ਤਰੀਕ ਨੂੰ ਸਾਡੇ ਤੇ ਉਹ ਪਰਚਾ ਆਇਆ, ਅਸੀਂ ਤਾਂ ਆਪਣੀ ਓਪਨਿੰਗ ਦੇ ਵਿੱਚ ਬਿਜ਼ੀ ਸੀਗੇ, ਮੇਰੇ ਕੋਲ ਵੀਡੀਓ ਨੇ। ਤੇ ਦੂਜੀ ਗੱਲ ਦੱਸੋ, ਉਹ ਬੰਦਾ ਸੁਸਾਈਡ ਕਰਨ ਲੱਗਿਆ ਸੀ। ਆਹ ਬੰਦਾ ਮੈਂ ਤੁਹਾਨੂੰ ਦਿਖਾਉਣਾ।
ਆਪਾਂ ਵੀ ਵੀਡੀਓ ਦੀ ਦੇਖੀ, ਉਹ ਕਹਿ ਰਿਹਾ ਕਿ ਮੈਂ ਇੱਕ ਆਮ ਜਿਹਾ ਬੰਦਾ ਹੈਗਾ, ਮੈਨੂੰ
ਚੌੜੇ ਬਾਜ਼ਾਰ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਲਹਿੰਗੇ ਲੁੰਗੇ ਦੀ, ਤੇ ਇਹਨੇ ਉਹਨੂੰ ਗੈਂਗਸਟਰ ਬਣਾਤਾ। ਪਹਿਲਾਂ ਗਾਹਕ ਦੁਕਾਨ ਤੇ ਗਏ, ਗੋਲੀਆਂ ਵੱਜ ਗਈਆਂ। ਹੁਣ ਗਾਹਕ ਬੂਟ ਲੈਣ ਗਏ, ਉੱਥੇ ਪਰਚਾ ਦਰਜ ਕਰਤਾ। ਮਤਲਬ ਫਿਰ ਗਾਹਕ ਦੁਕਾਨ ਤੇ ਨਾ, ਗਾਹਕ ਰੱਬ ਦਾ ਰੂਪ ਹੁੰਦਾ ਹੈ। ਗਾਹਕ
ਉਹ ਗੱਲ ਕਹਿੰਦੇ ਨੇ ਵੀ ਮੇਰੇ ਤੇ ਬਾਰ-ਬਾਰ ਹਮਲੇ ਹੁੰਦੇ ਨੇ, ਪਹਿਲਾਂ ਵੀ ਆਏ, ਮੇਰੇ ਤੇ ਗੋਲੀਆਂ ਮਾਰੀਆਂ।
ਮੇਰੇ ਤੇ ਨਹੀਂ ਹੁੰਦੇ, ਮੇਰੇ ਤੇ ਨਹੀਂ ਹੁੰਦੇ। ਮੈਨੂੰ ਨਹੀਂ ਸਿਕਿਉਰਿਟੀ ਚਾਹੀਦੀ, ਮੇਰੇ ਕੋਲ ਆਪਣੀ ਪਰਸਨਲ ਸਿਕਿਉਰਿਟੀ ਹੈ। ਮੈਂ ਤਾਂ ਇਹ ਗੱਲ ਕਹਿਣਾ, ਜਿਹਨੇ ਆ ਗੈਂਗਸਟਰੀ ਕਰਨੀ ਹੈ ਉਹ ਆਪਣੇ ਦਮ ਤੇ ਕਰੇ, ਉਹ ਪੈਸੇ ਕਮਾਵੇ, ਆਪਣੀ ਜੁਰਤ ਰੱਖੇ, ਆਪਣੇ ਸਰਕਾਰ ਨੂੰ ਪੇ ਕਰਕੇ ਸਿਕਿਉਰਿਟੀ ਲਵੇ। ਮੈਨੂੰ 1 ਮਹੀਨੇ ਲਈ ਸਿਕਿਉਰਿਟੀ ਮਿਲੀ ਸੀ, ਠੀਕ ਹੈ। ਉਸ ਤੋਂ ਬਾਅਦ ਉਹ ਕਹਿੰਦੇ ਵੀ ਤੇਰਾ ਹੁਣ ਸਿਸਟਮ ਠੀਕ ਆ। ਮੈਂ ਕੋਈ ਨਹੀਂ, ਮੈਂ ਕਿਤੇ ਰਿਟ ਨਹੀਂ ਲਾਈ, ਕਿਤੇ ਦਰਖਾਸਤਾਂ ਨਹੀਂ ਪਾਈਆਂ ਵੀ ਮੈਨੂੰ ਹੋਰ ਸਿਕਿਉਰਿਟੀ ਚਾਹੀਦੀ।
ਲੋਕ ਤਾਂ ਮਰਦੇ ਨੇ ਸਿਕਿਉਰਿਟੀ ਵਾਸਤੇ, ਜੇ ਇੱਕ ਵਾਰੀ ਮਿਲ ਜੇ।
ਬਾਈ ਤੁਸੀਂ ਐਂ ਕਰੋ, ਥਾਣੇ ਦੋਰਾਹੇ ਜਾ ਕੇ ਪੁੱਛ ਕੇ ਦੇਖੋ। ਮੈਨੂੰ ਕਿਸੇ ਨੇ ਮੇਰੇ ਤੋਂ 5 ਲੱਖ ਮੰਗਿਆ, ਮੈਂ ਪੁਲਿਸ ਨੂੰ ਜਾ ਕੇ ਰੱਖਤਾ। ਉਹ ਕਹਿੰਦੇ ਵੀ ਤੈਨੂੰ ਅਸੀਂ ਇਮੀਡੀਏਟਲੀ ਇੱਕ ਮੁਲਾਜ਼ਮ ਦੇ ਦਿੰਨੇ ਆ। ਇੱਕ ਦੇ ਨਾਲ ਮੈਂ ਇੱਕ ਹੋਰ ਰੱਖਿਆ ਮੁੰਡਾ। ਅੱਜ ਮੇਰੇ ਕੋਲ 2-3 ਮੁੰਡੇ ਹੋਰ ਐ, ਪਰ ਉਹ ਕਿਉਂ ਐ ਵੀ ਮੈਂ ਆਪਣਾ ਕਿਰਤ ਕਰਕੇ ਉਹਨਾਂ ਨੂੰ ਇੱਕ ਹਿੱਸਾ ਦੇ ਸਕਦਾ। ਮੈਂ ਲੋਕਾਂ ਦੇ ਟੈਕਸ ਤੇ ਆਪਣੀ ਵਾਹ ਵਾਹ ਲਈ ਵੀਡੀਓ ਬਣਾਉਣ ਲਈ ਮੁਲਾਜ਼ਮ ਨਹੀਂ ਰੱਖ ਸਕਦਾ। ਸਮਝੇ ਮੇਰੀ ਗੱਲ ਨੂੰ? ਇਹ ਕਿਉਂ ਆ ਗੱਲਾਂ ਕਰਦਾ? ਇਹਨੂੰ ਨਾ ਰਾਤ ਦਿਨ ਇਹ ਗੱਲ ਸਤਾਉਂਦੀ ਹੈ ਵੀ ਹਨਾ, ਵੀ ਰਾਤ ਦਿਨ ਇਹ ਗੱਲ ਸਤਾਉਂਦੀ ਹੈ ਮੇਰੀ ਸਿਕਿਉਰਿਟੀ ਨਾ ਚੱਲ ਜਾਵੇ। ਹੁਣ ਸਿਕਿਉਰਿਟੀ ਕਿਉਂ ਨਾ ਜਾਵੇ? ਹੁਣ ਕਿਵੇਂ ਉਹ ਬਹਾਲ ਹੋ ਸਕਦੀ ਹੈ ਲੋਕਾਂ ਨੂੰ ਗਾਲਾਂ ਕੱਢ ਕੇ? ਤੂੰ ਕੋਈ ਕੌਮ ਦਾ ਮੁੱਦਾ ਲੜ ਰਿਹਾ? ਤੂੰ ਕੋਈ ਵਾਰ ਕਰ ਰਿਹਾ? ਤੂੰ ਕੋਈ ਦੇਸ਼ ਨੂੰ ਹੱਕ ਦਵਾ ਰਿਹਾ? ਤੂੰ ਤਾਂ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ। ਤੇਰੇ ਕੋਲ ਇੰਨੇ ਗੰਦੇ ਵਰਡ ਨੇ ਯੂਜ਼ ਕਰਨ ਲਈ, ਹਨਾ, ਪਤਾ ਹੀ ਨਹੀਂ ਕਿਉਂ। ਅੱਜ ਹੁਣ ਪ੍ਰਸ਼ਾਸਨ ਨੇ ਚੱਕਿਆ, ਸਾਰਾ ਸਿਸਟਮ ਓਕੇ ਹੈ, ਸ਼ਾਮ ਨੂੰ ਪਟਾਕੇ ਚੱਲਣਗੇ।
ਤੁਸੀਂ ਤਿਆਰੀ ਨਾਲ ਗਏ ਸੀ, ਕਿਤੇ ਤੁਹਾਡਾ ਹੱਥ ਤਾਂ ਨਹੀਂ ਹੈਗਾ ਥੱਪੜ ਕਾਂਡ ਦੇ ਵਿੱਚ?
ਕਿਹੜੀ ਤਿਆਰੀ ਨਾਲ?
ਤੁਸੀਂ ਕਹਿ ਰਹੇ ਹੋ ਵੀ ਅਸੀਂ ਵਿਰੋਧ ਕਰਨ ਗਏ ਸੀਗੇ।
ਮੈਂ ਤੁਹਾਨੂੰ ਕਿਹਾ ਮੈਂ ਕਾਨੂੰਨ ਦੇ ਹਿਸਾਬ ਨਾਲ ਚੱਲੂੰਗਾ। ਜਿੱਦਣ ਸਾਡੇ ਤੇ ਚੜ੍ਹ ਕੇ ਆਊਗਾ ਉਦਣ ਅਸੀਂ ਦੇਖਾਂਗੇ।
ਕਾਨੂੰਨੀ ਲੜਾਈ ਲੜੋਗੇ?
ਬਿਲਕੁਲ ਲੜਾਂਗੇ। ਜਿੱਦਣ ਸਾਡੇ ਗੁਲਾਮੇ ਨੂੰ ਹੱਥ ਪਾਊਗਾ ਉਦਣ ਅਸੀਂ ਦੇਖਾਂਗੇ। ਇਹ ਕੱਲੇ ਨਾ ਕੱਲਾ, ਕੱਲੇ ਨਾ ਕੱਲਾ ਪਹਿਲਾਂ ਵੀ ਕਰਦਾ। ਇਹ ਚੀਜ਼ ਮੈਂ ਅੱਜ ਤੋਂ 8 ਮਹੀਨੇ ਪਹਿਲਾਂ ਇਹਨੂੰ ਕਹਿ ਚੁੱਕਿਆ ਔਰ ਬਰਾਬਰ 50-50 ਲੱਖ ਦੀ ਗੱਡੀ ਰੱਖ ਕੇ ਕਹਿ ਚੁੱਕੇ ਆ ਵੀ ਨੋਵਾ ਆਪਣੀ ਫੋਰਚੂਨਰ ਲੈ ਜੀ ਤੇ ਐਂਡੈਵਰ ਦੇ ਜੀ। ਇਹਨੂੰ ਉਦੋਂ ਨਹੀਂ ਯਾਦ ਆਇਆ ਕੱਲੇ ਨਾ ਕੱਲਾ, ਠੀਕ ਹੈ। ਮੈਂ ਕੋਈ ਲੜਨ ਵਾਲਾ ਜਾਂ ਕੋਈ ਮੈਂ ਤਾਂ ਆਪ ਹੀ ਨਹੀਂ ਫਿੱਟ, ਮੈਂ ਤਾਂ ਆਪ ਹੀ ਨਹੀਂ ਫਿੱਟ, ਮੈਂ ਤਾਂ ਆਪ ਮੈਨੂੰ ਤੁਰਨ ਲੱਗੇ ਸਾਹ ਚੜਦਾ ਇੰਨਾ ਮੋਟਾ। ਪਰ ਜਿੱਥੇ ਗੱਲ ਜੁਰਤਾਂ ਤੇ ਆ ਜਾਵੇ ਉੱਥੇ ਫਿਰ ਇਹ ਚੀਜ਼ਾਂ ਨਹੀਂ ਨੋਟ ਹੁੰਦੀਆਂ।
ਤੁਸੀਂ ਤਿਆਰ ਹੋ ਜੇਕਰ ਉਹ ਬਹਿੰਦੇ ਨੇ ਇੱਕ ਟੇਬਲ ਤੇ, ਤੁਹਾਡੇ ਨਾਲ ਸੌਰਟ ਆਊਟ ਕਰਦੇ ਨੇ ਸਾਰਾ ਮਾਮਲਾ?
ਕਾਹਦੇ ਲਈ? 5 ਵਾਰ ਮੈਂ ਬਹਿ ਚੁੱਕਿਆ, 5 ਵਾਰ ਬਹਿ ਚੁੱਕਿਆ।
ਉਧਰੋਂ ਕੀ ਰਿਸਪੌਂਸ ਹੈ?
ਉਧਰੋਂ ਪਹਿਲਾਂ ਸਮਝੌਤਾ ਹੋ ਜਾਂਦਾ, ਫਿਰ ਹੀ ਆ ਕਰਕੇ ਮੁੜ ਕੇ ਫਿਰ ਮੇਰਾ ਨਾਂ ਦੇ ਦਿੱਤਾ ਜਾਂਦਾ। ਹੁਣ ਮੈਨੂੰ ਕੋਈ ਅੱਜ ਇਹਦਾ ਭਰਾ ਮੇਰੇ ਨਾਲ ਕੋਰਟ 'ਚ ਔਖਾ ਹੁੰਦਾ ਸੀ, ਠੀਕ ਹੈ।
ਜੀ।
ਅਸੀਂ ਨਾ ਵੀਡੀਓ ਬਣਾਉਣੀ ਸੀ ਐਦਾਂ ਕਰਕੇ ਵੀ ਇਹ ਆਊਗਾ। ਸਾਰਿਆਂ ਨੂੰ ਹੁੰਦਾ ਵੀ ਵਿਰੋਧੀ ਨੂੰ ਜਿਹਦੀ ਹੁਣ ਅੱਗੇ ਜਦੋਂ ਮੈਂ ਕਿਤੇ ਫੜਿਆ ਜਾਊਂਗਾ ਇਹ ਬਣਾਉਣਗੇ। ਇਹ ਚੀਜ਼ਾਂ ਚੱਲੀ ਜਾਣੀਆਂ ਨੇ, ਕਿਉਂਕਿ ਜਦੋਂ ਇੱਕ ਖਿੱਚ ਪੈਦਾ ਹੋ ਗਈ ਉਹ ਚੱਲਣੀ ਚੱਲਣੀ ਆ। ਅਸੀਂ ਵੀਡੀਓ ਤਾਂ ਉਹਦੇ ਲਈ ਬਣਾਈ ਸੀ, ਇਹਦਾ ਭਰਾ ਆ ਕੇ ਮੈਨੂੰ ਮੱਤਾ ਦੇਣ ਲੱਗ ਗਿਆ, ਗੈਂਗਸਟਰੀ ਕਰਨ ਲੱਗ ਗਿਆ, ਰੋਅਬ ਮਾਰਨ ਲੱਗ ਗਿਆ। ਦੇਖ ਲੈ ਫਿਰ ਝੱਲ ਲੇਗਾ ਤੇ ਝੱਲਿਆ ਤਾਂ ਹੀ ਇੱਥੇ ਆ ਰਹੇ ਆ। ਹੁਣ ਮੈਨੂੰ ਪਤਾ ਨਾ ਮੈਂ ਜਿਹੜੇ ਰਾਹ ਤੁਰਨਾ ਹੈ ਤੇ ਮੈਨੂੰ ਆਪਣੀ ਸਿਕਿਉਰਿਟੀ ਵੀ ਚਾਹੀਦੀ ਹੈ। ਤੁਹਾਡੇ ਚਵਲਾਂ ਦਾ ਕੀ ਪਤਾ ਤੁਹਾਡੇ ਦਾ, ਹੈਂ? ਤੁਸੀਂ ਇੱਥੇ ਇਕੱਲੇ ਨੂੰ ਘੇਰ ਕੇ ਮਾਰ ਦੋ, ਕੁੱਟ ਦੋ, ਦਮਾਲਾ ਲਾ ਦੋ। ਹੁਣ ਮੈਂ ਵੀ ਆਪਣੇ ਚਾਰ ਭਰਾ ਭੈਣ ਰੱਖਦਾ ਨਾਲ।
ਪ੍ਰਾਈਵੇਟ ਸਿਕਿਉਰਿਟੀ ਲੈ ਕੇ ਚੱਲਦੇ ਹੋ?
ਬਿਲਕੁਲ, ਮੇਰੇ ਕੋਲ ਮੈਨੂੰ 5-4 ਮਹੀਨੇ ਹੋ ਗਏ, ਪ੍ਰਾਈਵੇਟ ਸਿਕਿਉਰਿਟੀ PSO ਮੇਰੇ ਕੋਲ ਹੈਗੇ ਨੇ।
ਜਿੱਦਣ ਦੇਖੋ PSO ਸਾਡੇ ਕੋਲ ਨੇ, ਸਾਡੀ ਨਾਲ ਸੇਵਾ ਕਰਾਉਂਦੇ ਨੇ, ਕਿਸੇ ਦੇ ਘਰੇ ਜਾਂਦੇ ਨੇ, ਰਾਸ਼ਨ ਨਾਲ ਐ ਚੱਕੀ ਜਾਂਦੇ ਹੁੰਦੇ ਨੇ। ਕੋਈ ਕੋਈ ਸਾਡੇ ਆਫਿਸ ਚ ਆਉਂਦਾ ਨਾ, ਉਹਨੂੰ ਕਹਿੰਦੇ ਭੈਣੇ ਕੋਈ ਨਹੀਂ ਬੈਠ, ਪਾਣੀ ਪੂਣੀ ਪੀ, ਵੀਰਾ ਆਉਂਦਾ ਸੀ। ਉਹ PSO ਨੇ, ਉਹ PSO ਨਹੀਂ ਵੀ ਐ ਰੱਖੀ ਰਫਲ ਤੇ ਵਿਚਾਰੇ ਜਵਾਕਾਂ ਨੂੰ ਡਰਾਉਂਦੇ ਨੇ, ਹਲ ਹਲ ਕਰਦੇ।
ਦਬਕੇ ਮਾਰਦੇ ਨੇ।
ਹਾਂ, ਜੇ ਕੋਈ ਸਮਾਨ ਹੁੰਦਾ ਉਹਨਾਂ ਦੇ ਅੰਦਰ ਲੱਗਾ ਹੁੰਦਾ, ਐ ਥੋੜੀ ਵੀ ਇਹਨਾਂ ਵਾਂਗੂ ਉੱਪਰ ਜੀ ਫਿਰ ਬੈਲਟਾਂ, ਫਿਰ ਉਹਦੇ ਵਿੱਚ ਪਟੇ 'ਚ ਰੌਂਦ। ਕਿਉਂ ਇੱਥੇ ਬਗਦਾਦੀ ਦੀ ਲੜਾਈ ਹੈ? ਵੇਚਣੇ ਤਾਂ ਬੂਟ ਹੈ, ਤੈਨੂੰ ਕਾਹਦੀ ਸਿਕਿਉਰਿਟੀ ਦੀ ਲੋੜ ਹੈ? ਪਰ ਜਿਹੜੀ ਆ ਜ਼ਬਾਨ ਵਾਲੀ ਬਵਾਸੀਰ, ਉਹ ਕੌਣ ਠੀਕ ਕਰੂ?
ਲੱਗਦਾ ਵੀ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰੂਗਾ? ਨਹੀਂ
ਬਿਲਕੁਲ ਕਰ ਰਿਹਾ ਹੈ। ਹੋਰ ਇਹਨੂੰ ਅੰਦਰ ਕਿਤੇ ਕਾਹਦੇ ਲਈ ਲੈ ਕੇ ਗਏ ਆ? ਅਜੇ ਤਾਂ ਨਜ਼ਾਰਾ ਲਿਆ ਤਾਂ ਮੈਂ ਕਹਿੰਦਾ ਕੋਰਟ 'ਚ ਓਕੇ ਰਿਪੋਰਟ। ਪ੍ਰਿੰਕਲ ਦਾ ਹੀ ਨੰਬਰ ਹੈ, ਮੈਂ ਝੂਠ ਨਹੀਂ ਬੋਲਦਾ, ਮੈਂ ਝੂਠ ਬੋਲਦਾ ਨਹੀਂ ਹੈਗਾ।
ਜੀ।
ਆ ਕਿੰਨੀ ਤਰੀਕ ਨੂੰ ਮੇਰੀ ਗੱਲ ਹੋ ਰਹੀ ਹੈ, ਇੱਧਰ ਦੇਖੋ, 8 ਅਗਸਤ ਨੂੰ ਮੇਰੀ ਗੱਲਬਾਤ ਹੋਈ ਹੈ ਨਾ।
8 ਅਗਸਤ ਨੂੰ ਗੱਲਬਾਤ ਹੋਈ ਹੈ।
ਹੁਣ ਮੈਂ ਸੁਣੋ ਤਾਂ ਸਹੀ, ਕਿਸੇ ਨਾਲ ਮੈਂ ਫੋਟੋ ਪਾਈ ਆ ਨਵਾਂ ਬੌਸ, ਮੈਂ ਕਿਹਾ ਮੇਰਾ ਕੋਈ ਨਹੀਂ।
ਅੱਛਾ, ਇਹ ਕੀ ਲਿਖਿਆ ਹੋਇਆ? ਹੂੰ ਹੂੰ
ਇੱਕ ਮੈਂ ਸੰਦੀਪ ਲੁਧਿਆਣੇ ਨੂੰ ਬੌਸ ਕਹਿੰਦਾ ਸੀ, ਉਹਨੂੰ ਮੈਂ ਕਹਿੰਦਾ ਸੀ, ਉਹ ਵੀ ਤੇਰੀ ਖਿੱਚ ਕਰਕੇ ਮੈਨੂੰ ਛੱਡਣਾ ਪੈ ਗਿਆ।
ਹੂੰ ਹੂੰ
ਮੁੜ ਕੇ ਮੈਂ ਕਦੀ ਬੌਸ ਮਾਈ ਬਾਪ ਕਿਸੇ ਨੂੰ ਲਿਖਿਆ,
ਇੰਨੀ ਤਲਖੀ ਹੋਈ ਤੁਹਾਡੇ ਤੇ ਉਹਨਾਂ ਦੇ?
ਗੁਰੂ ਗ੍ਰੰਥ ਸਾਹਿਬ ਨੂੰ ਲਿਖਿਆ।
ਜੀ ਜੀ
ਸੁਣੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, 8 ਅਗਸਤ ਨੂੰ ਮੈਂ ਗੱਲ ਕਰ ਰਿਹਾ।
ਜੀ।
ਹੁਣ ਜਿਹੜੇ ਇੱਥੇ ਮੇਰੇ ਨਾਲ ਅੱਜ 5-7 ਭਰਾ ਨੇ, ਇਹਨਾਂ ਨਾਲ ਜਦੋਂ ਮੈਂ ਇਹਦੇ ਨਾਲ ਗੱਡੀ 'ਚ ਗੱਲ ਕਰਦਾ ਸੀ, ਇਹ ਮੈਨੂੰ ਦੋਗਲਾ ਸਮਝਦੇ ਹੋਣਗੇ ਵੀ ਯਾਰ ਇਹ ਤਾਂ ਦੋਗਲਾ ਹੈ ਹਨਾ, ਇਹ ਤਾਂ ਇੱਕ ਤਾਂ ਨੈੱਟ ਤੇ ਲੜਦੇ ਨੇ, ਫੁਰ ਕੇ ਫੋਨ ਤੇ ਗੱਲ ਕਰਦਾ।
ਹੂੰ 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 ਜੀ।
ਇਹਨਾਂ ਨੂੰ ਮੈਂ ਇਹ ਗੱਲ ਕਹੀ, ਬਾਈ ਇਹਨੂੰ ਮੈਂ ਪੈਸੇ ਦੇ ਰਿਹਾ ਵੀ ਮੇਰਾ ਦੁੱਗਰੀ ਥਾਣੇ ਵਾਲਾ ਇਹਦੀ ਜਿਹੜੀ ਉਹ ਮੈਡਮ ਹੈ ਨਾਲ ਜਿਹਦੇ ਗੋਲੀਆਂ ਵੱਜੀਆਂ, ਵੀ ਉਹਨੂੰ 2 ਲੱਖ ਦੇ ਕੇ ਮੇਰਾ ਪਰਚਾ ਕੈਂਸਲ ਕਰਵਾ ਦੇਵੇ, ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਮੈਨੂੰ ਆਪਣੇ ਬੱਚਿਆਂ ਦੀ ਸਹੁੰ ਲੱਗੇ।
ਹੂੰ ਹੂੰ
ਮੈਂ ਇਹੀ ਥਿਊਰੀ ਕਰਕੇ ਇਹਦੇ ਨਾਲ ਗੱਲ ਕਰਦਾ ਸੀ।
ਠੀਕ
ਹੋਰ ਇਹ ਐਡਾ ਕੋਈ ਮੇਰਾ ਕੀ ਇਹਨੇ ਸਵਾਰ ਦੇਣਾ, ਅਜੇ ਤੱਕ ਵਿਗਾੜੇ ਹੀ ਹੈ। 8 ਤਰੀਕ ਮੈਂ ਗੱਲ ਕਰਦਾ ਸੀ, ਆ ਦੇਖੋ ਲਿਖਿਆ ਹੋਇਆ।
ਜੀ ਜੀ।
ਉਸ ਤੋਂ ਬਾਅਦ 10 ਤਰੀਕ ਨੂੰ ਰਾਤ ਨੂੰ ਮੈਂ ਇਹਨੂੰ ਕਿਹਾ ਫੋਨ ਚੱਕ, ਇਹਨੇ ਫੋਨ ਨਹੀਂ ਚੱਕਿਆ।
ਹੂੰ
ਇਹਨੂੰ ਮੈਂ ਕਿਹਾ FIR ਕਿਉਂ ਕਰਾਈ ਹੈ, ਵੀ ਮੇਰਾ ਨਾਮ ਕਹਿੰਦਾ, ਇਹ ਤਾਂ ਕਹਿੰਦਾ ਤੂੰ ਹੀ ਮੈਨੂੰ ਮਰਵਾਣ ਭੇਜਿਆ।
ਹੂੰ
ਮੈਂ ਕਿਹਾ ਯਾਰ ਇਹ ਬੰਦਿਆਂ ਵਾਲੀ ਗੱਲ ਆ ਸਾਲੀ ਕੋਈ ਹੈ। ਫਿਰ ਮੈਂ ਇਹਨੂੰ ਆ ਦੇਖੋ ਬਲੌਕ ਕੀਤਾ ਹੋਇਆ ਨਾ, ਇਹ ਸਾਰੀ ਜ਼ਿੰਦਗੀ ਹੁਣ ਬਲੌਕ ਹੀ ਰਹਿਣਾ।
ਇੱਕ ਦਿਨ ਪਹਿਲਾਂ ਤੁਹਾਡੀ ਗੱਲਬਾਤ ਹੋ ਰਹੀ ਹੈ, ਅਗਲੇ ਦਿਨ ਤੁਹਾਡੇ ਤੇ ਪਰਚਾ।
ਪੈਸੇ ਵਿੱਚ ਕਿਸੇ ਨੂੰ ਪਤਾ ਕੀ ਕਹੂਗਾ, ਮੇਰੇ ਤੇ ਪਰਚਾ ਕਰਾ ਕੇ ਉਹਨੂੰ ਕਹੂਗਾ ਇਹਦੇ ਨਾਲ ਗੱਲ ਕਰ ਲੈ। ਇਹਦੇ ਨਾਲ ਗੱਲ ਕਰਨ ਦਾ ਮਤਲਬ ਵੀ ਤੂੰ ਇਹਦੇ ਕੋਲ ਆ ਜੀ, ਇਹ ਤੈਨੂੰ ਕੁਝ ਕਹੂਗਾ ਵੀ ਆਪਾਂ ਦੇ ਲੈ ਕੇ ਕਰ ਲੈਂਦੇ ਆ। ਉਹੀ ਥਾਣੇ ਨੇ ਮੈਨੂੰ ਕਲੀਨ ਚਿੱਟ ਦੇ ਪਰਚੇ ਚੋਂ ਦਿੱਤੀ ਹੋਈ ਆ, ਮੈਂ ਤੁਹਾਨੂੰ ਫੋਟੋ ਦੇਵਾਂ। 307 ਲਵਾਤੀ ਸੀ ਮੇਰੇ ਤੇ, ਪੂਰੀ ਵੈਰੀਫਾਈ ਹੋ ਕੇ ਕਲੀਨ ਚਿੱਟ ਮੈਨੂੰ ਮਿਲੀ ਹੈ।
ਬਰੀ ਹੋ ਗਏ ਤੁਸੀਂ?
ਹਾਂ, ਬਰੀ ਹੋ ਗਈ ਸੀ। ਫੇਰ ਇਹਨੇ ਆ ਕੀਤਾ। ਉਹ ਤਾਂ ਇੰਨਾ ਝੂਠ ਵੱਢਦਾ ਬਾਈ ਵੀਡੀਓ 'ਚ, ਇੰਟਰਵਿਊਆਂ 'ਚ, ਆਪਾਂ ਤਾਂ ਕਰਦੇ ਹੀ ਨਹੀਂ।
ਹੂੰ
ਹੁਣ ਤੁਸੀਂ ਘੱਟੋ ਘੱਟ ਮੈਨੂੰ 6 ਮਹੀਨੇ ਸਾਲ ਬਾਅਦ ਮਿਲੇ ਹੋਵੋਗੇ।
ਜੀ
ਮੈਂ ਆਪਣਾ ਬੂਟਾਂ ਦੀ ਵੀਡੀਓ ਪਾਨਾ ਜਾਂ ਕਦੀ ਕਦੀ ਸੇਵਾ ਦੀ ਪਾ ਦਿੰਦਾ, ਇਹੀ ਹੁੰਦਾ।
ਜੀ
ਤੀਜੀ ਮੇਰੀ ਕੋਈ ਵੀਡੀਓ ਆਂਦੀ ਹੈ ਨਹੀਂਗੀ, ਠੀਕ ਹੈ। ਇਹਨੇ ਤਾਂ ਸਾਡਾ ਉਹ ਪਰਿਵਾਰ ਦਾ ਜਲੂਸ ਕਢਾਇਆ ਨੈੱਟ ਤੇ। ਤੁਸੀਂ ਸਮਝੋਗੇ ਵੀ ਇਹ ਬੰਦੇ ਦਾ ਮਾਈਂਡ ਵਾਸ਼ ਕਿਵੇਂ ਕਰ ਦਿੰਦਾ। 10 ਸਾਲ ਮੇਰੀ ਜਨਾਨੀ ਮੇਰੇ ਨਾਲ ਠੀਕ ਰਹੀ, ਜਿਹਨੇ ਵਿਗੜਨਾ ਜਾਂ ਜਿਹਨੇ ਵਿਰੋਧ ਕਰਨਾ ਜਾਂ ਜਿਹਨੂੰ ਗਲਤ ਲੱਛਣ ਦਿਖਦੇ, ਉਹਨੂੰ 10 ਸਾਲ 'ਚ ਨਹੀਂ ਦਿਖਣਗੇ।
ਜੀ।
10 ਸਾਲ 'ਚ ਸਾਡੇ ਘਰੇ ਇੱਕ ਥਾਣੇ ਤੱਕ ਦਰਖਾਸਤ ਵੀ ਨਹੀਂ ਗਈ। ਜਦੋਂ ਇਹ ਸੰਪਰਕ 'ਚ ਆ ਗਿਆ, ਉਹੀ ਜਨਾਨੀ ਮੇਰੇ ਵਿਰੁੱਧ ਹੋ ਗਈ, ਉਹੀ ਜਨਾਨੀ ਐਸਐਸਪੀ ਸਾਹਿਬ ਕੋਲ ਚਲੀ ਗਈ, ਉਹੀ ਜਨਾਨੀ ਮੇਰੇ ਤੇ ਪਰਚਾ ਕਰਾਉਣ ਲੱਗ ਗਈ। ਹੁਣ ਉਹੀ ਕੰਮ ਅਗਲਾ ਸੁਣ ਲਓ। ਹੁਣ ਇਹਨੇ ਜਿਹੜਾ ਉਹ ਵੀਡੀਓ ਜੀ ਬਣਾਉਂਦਾ ਪਤਲਾ ਜਿਹਾ, ਉਹ ਮੇਰਾ ਸਾਲਾ, ਸਕਾ ਸਾਲਾ,
ਤੁਹਾਡਾ ਸਕਾ ਸਾਲਾ
ਸਕਾ ਸਾਲਾ ਇਹਦੀ ਦੁਕਾਨ ਤੇ ਵੀਡੀਓ ਬਣਾਉਂਦਾ ਹੁੰਦਾ।
ਉਹਨਾਂ ਦੇ ਨਾਲ ਕੰਮ ਕਰਦਾ।
ਕੱਲ ਕੀ ਕਹਿ ਰਿਹਾ ਸੀ? ਕੱਲ ਦੀ ਵੀਡੀਓ ਨੇ ਪਾਈ ਹੈ। ਸੋਚੋ ਤਾਂ ਸਹੀ ਕਰਦਾ ਕੀ ਹੈ ਇਹ। ਸਕਾ ਸਾਲਾ ਕੋਈ ਪ੍ਰਾਹੁਣੇ ਦੇ ਸਕੂਟਰ ਨੂੰ ਝਰੀਟ ਮਾਰ ਜਾਵੇ, ਅਗਲਾ ਬੁਲਾਉਂਦਾ ਨਹੀਂ ਵੀ ਸਾਡੇ ਪ੍ਰਾਹੁਣੇ ਦੇ ਸਕੂਟਰ ਨੂੰ ਝਰੀਟ ਮਾਰੀ ਇਹਨੇ।
ਬਿਲਕੁਲ।
ਉਹਨੇ ਪ੍ਰਾਹੁਣੇ ਤੇ 4 ਪਰਚੇ ਕਰਾ ਤੇ, ਉਹ ਤਾਂ ਵੀ ਕਰਦਾ ਵੀ ਪ੍ਰਿੰਕਲ ਜਿੰਦਾਬਾਦ, ਪ੍ਰਿੰਕਲ ਜਿੰਦਾਬਾਦ। ਕਿੰਨੀ ਦੇਰ ਅੰਦਰ ਜਾ ਕੇ ਚੁੱਪ ਕਰਕੇ ਬੈਠਾ ਰਵਾਂ ਮੈਂ? ਅੱਜ ਘਰੋਂ ਆਪਣੀ ਮਾਂ ਨਾਲ, ਆਪਣੀ ਜਨਾਨੀ ਨਾਲ, ਆਪਣੇ ਭਰਾ ਨਾਲ, ਸਭ ਨਾਲ ਇਹ ਮੁੱਦੇ ਤੇ ਬਹਿਸ ਕੇ ਆਇਆ ਵੀ ਜੇ ਕੋਈ ਮੇਰਾ ਇਹ ਤੇ ਜਿੰਨੇ ਵੀ ਹੁਣ ਵੀ ਨਾਲ ਨੇ, ਜੇ ਕਿਸੇ ਨੇ ਮੇਰੇ ਨਾਲ ਵਰਤਣਾ, ਜੇ ਕਿਸੇ ਨੇ ਮੇਰੇ ਨਾਲ ਗੱਲਬਾਤ ਕਰਨੀ ਹੈ, ਤਾਂ ਉਹ ਇਹ ਲੈ ਕੇ ਚੱਲੇ ਵੀ ਇਹਦਾ ਪ੍ਰਿੰਕਲ ਨਾਲ ਰੌਲਾ ਰਹਿਣਾ ਹੀ ਰਹਿਣਾ, ਠੀਕ ਹੈ, ਮੈਂ ਇਨਸਾਫ ਲੈਣਾ ਹੀ ਲੈਣਾ। ਜੇ ਤਾਂ ਇਹ ਗੱਲਾਂ ਉਹਨੂੰ ਐਗਰੀ ਕਰਦਾ ਤਾਂ ਉਹ ਮੇਰੇ ਨਾਲ ਵਰਤੇ, ਨਹੀਂ ਮੈਨੂੰ ਕੱਲ੍ਹ ਦਾ ਛੱਡਦਾ ਉਹ ਅੱਜ ਛੱਡ ਦੇਵੇ।
ਸ਼ਾਰਟ ਆਊਟ ਦਾ ਤੁਸੀਂ ਕਹਿ ਰਹੇ ਹੋ ਵੀ ਕਈ ਵਾਰ ਟੇਬਲ ਤੇ ਬੈਠੇ, ਹੁਣ ਕਾਨੂੰਨੀ ਲੜਾਈ ਲੜੋਗੇ ਜਾਂ ਹਲੇ ਵੀ ਥੋੜੀ ਬਹੁਤੀ ਗੁੰਜਾਇਸ਼ ਹੈਗੀ ਹੈ ਕਿ ਖਤਮ ਕਰ ਲਈ?
ਹਾਂ, ਕਿਉਂ ਮੈਂ ਨੈੱਟ ਤੇ ਜਲੂਸ ਥੋੜੀ ਕਰਨਾ, ਮੈਂ ਨੈੱਟ ਤੇ ਕੋਈ ਵੀਡੀਓ ਥੋੜੀ ਪਾਣੀ ਆ। ਤੁਹਾਡਾ ਫੋਨ ਆਇਆ, ਤੁਹਾਡਾ ਹੱਕ ਬਣਦਾ ਸੀ ਵੀ ਚਲੋ ਪੱਤਰਕਾਰ ਸਾਹਿਬ ਉਹ ਵੀ ਅੱਜ ਗੱਲ ਹੋਈ ਹੈ, ਮੈਂ ਅੱਜ ਦੱਸਤੀ।
ਜੀ ਜੀ ਜੀ।
ਹੁਣ ਮੈਂ ਰੋਜ਼ ਇਹ ਥੋੜੀ ਨੈੱਟ ਤੇ ਜਾ ਕੇ ਲਾਈਵ ਹੋਇਆ ਕਰਨਾ। ਮੈਂ ਬੂਟ ਵੀ ਵੇਚਣੇ ਆ, ਫਰੈਂਚਾਈਜ਼ 'ਚ ਮਾਲ ਵੀ ਭੇਜਣਾ, ਆਪਣਾ GST ਵੀ ਦੇਣੀ ਹੈ, ਠੀਕ ਹੈ। ਜਿੰਨੀ ਜਿੰਨੀ ਇਹਦੇ ਸਿਕਿਉਰਿਟੀ ਗਾਰਡਾਂ ਦੀ ਫੀਸ ਹੈ ਨਾ, ਉਸ ਤੋਂ ਕਈ ਗੁਣਾ ਵੱਧ ਮੈਂ ਸਰਕਾਰ ਨੂੰ GST ਦਿੰਦਾ। ਇਹ ਸਰਕਾਰ ਦਾ ਘਾਟਾ ਕਰ ਰਿਹਾ, ਅਸੀਂ ਵਾਧਾ ਕਰ ਰਹੇ ਹਾਂ। ਕਿ ਇੱਕ ਮਿੰਟ, ਤੈਨੂੰ ਖਤਰਾ ਹੈ ਤੂੰ ਕੋਈ ਦੇਸ਼ ਦੀ ਲੜਾਈ ਤਾਂ ਜਾਂ ਕੋਈ ਤੂੰ ਆਪਾਂ ਜਨਰਲ ਰਿਟਾਇਰ ਦਾ ਮੁੰਡਾ ਤਾਂ ਹੈ ਨਹੀਂ, ਸਮਝੇ ਮੇਰੀ ਗੱਲ ਨੂੰ?
ਜੀ
ਕਹਿਣ ਦਾ ਮਤਲਬ ਤੁਹਾਨੂੰ ਨਹੀਂ ਕਹਿ ਰਿਹਾ, ਉਹਨੂੰ ਕਹਿ ਰਿਹਾ ਵੀ ਕੋਈ ਤੂੰ ਸ਼ਹੀਦ ਦਾ ਮੁੰਡਾ ਤਾਂ ਹੈ ਨਹੀਂ, ਕੋਈ ਤੇਰਾ ਕੋਈ ਸਰਕਾਰ ਲਈ ਜਾਂ ਦੇਸ਼ ਲਈ ਯੋਗਦਾਨ ਤਾਂ ਹੈ ਨਹੀਂ, ਤੇਰੇ ਆਪਣੇ ਸਿਆਪੇ ਆ ਨਾ, ਫਿਰ ਆਪੇ ਨਿਪਟ।
ਜੀ।
ਮੇਰੇ ਆਪਣੇ ਸਿਆਪੇ ਆ ਨਾ, ਮੈਂ ਆਪਣੇ ਬੰਦੇ ਰੱਖੇ ਹੋਏ ਆ।
ਤੁਸੀਂ ਇਹ ਚਾਹੁੰਦੇ ਬਈ ਉਹਨਾਂ ਦੀ ਸਿਕਿਉਰਿਟੀ ਰਿਮੂਵ ਕੀਤੀ ਜਾਏ?
ਬਿਲਕੁਲ ਰਿਮੂਵ ਕੀਤੀ ਜਾਵੇ, ਉਹਦਾ ਹਰੇਕ ਤੇ ਰੋਹਬ ਮਾਰਦੇ ਆ ਕੇ। ਅਕਾਲ ਮਾਰਕੀਟ ਚੱਲ ਜਿਓ, ਨਾਮ ਨਾ ਛਾਪਣ ਦੀ ਸ਼ਰਤ ਤੇ, ਨਾਮ ਨਾ ਛਾਪਣ ਦੀ ਸ਼ਰਤ ਤੇ ਤੁਹਾਨੂੰ 10 ਬੰਦਿਆਂ ਦੀ ਲਿਸਟ ਦਊਂਗਾ ਜਿਨ੍ਹਾਂ ਦੇ ਨੇ ਪੈਸੇ ਦੇਣੇ ਆ।
ਨਾ ਛਾਪੋ।
ਜਦੋਂ ਉਹ ਪੈਸੇ ਲੈਣ ਆਉਂਦੇ ਨੇ, ਇਹ ਉਹਨਾਂ ਨੂੰ ਵੈਪਨ ਦਿਖਾਉਂਦਾ ਹੈ, ਇਹ ਉਹਨਾਂ ਨੂੰ ਨਾਲ ਦੀ ਕੁੜੀਆਂ ਦਿਖਾ ਕੇ ਕਹਿੰਦਾ ਕੱਪੜੇ ਪਾੜ ਕੇ ਸੀਪੀ ਦੇ ਪੇਸ਼ ਹੋ ਜੂ। ਐਦਾਂ ਮੈਂ ਪਹਿਲਾਂ ਵੀ ਪਰਚੇ ਕਰਾਏ ਨੇ। ਆਹ ਤਾਂ ਇਹਦੇ ਕੰਮ ਨੇ ਯਾਰ। ਕਿੰਨੀ ਦੇਰ ਜਲੀਲਤਾ ਸਹਿ ਲਵਾਂ ਦੱਸ ਤੂੰ, ਕਿਉਂ ਕਿੰਨੀ ਦੇਰ? ਇਸ ਤੋਂ ਵਧੀਆ ਤਾਂ ਸਲਫਾਲ ਖਾ ਕੇ ਸਤਿ ਸ੍ਰੀ ਅਕਾਲ ਬੁਲਾਈਏ। ਪਰ ਕਿਸੇ ਆਪ ਮਰਨ ਨਾਲੋਂ ਨਾ ਮਾਰਨਾ ਸਿੱਖੀਏ, ਹੌਸਲਾ ਰੱਖੀਏ। ਅੱਜ ਇਹ ਗਿਆ, ਕੱਲ ਮੈਨੂੰ ਵੀ ਜਾਣਾ ਪੈ ਸਕਦਾ। ਇੱਥੇ ਸਭ ਕੁਝ ਝੂਠਾ ਸੱਚ, ਪਰ ਮਨ 'ਚ ਬਿਠਾ ਲਿਆ
ਚਲੋ ਉਮੀਦ ਹੈਗੀ ਇਨਸਾਫ ਹੋਊਗਾ, ਲੱਗਦਾ ਇਨਸਾਫ ਮਿਲੂਗਾ।
ਕਿਉਂ ਨਹੀਂ ਹੋਊਗਾ? ਅੱਜ ਦੇਖਿਆ ਬੇੜੀਆਂ ਪਾ ਕੇ ਕਿੰਨਾ ਸੋਹਣਾ ਲੱਗਦਾ ਸੀ ਮੇਰਾ ਵੀਰਾ, ਟੋਪੀ ਲੈ ਕੇ ਆਇਆ, ਇੰਨਾ ਜੱਚ ਰਿਹਾ ਸੀ ਨਾ, ਆਏ ਹਾਏ। ਐ ਤੁਰਦੇ ਐ ਐ ਕਰਕੇ, ਟੋਪੀ ਤਾਂ ਐ ਮਾਰੀ ਨਾ ਐਵੇਂ ਚੱਕ ਕੇ ਘੁਮਾ ਕੇ ਉਹਦੇ ਵਾਂਗੂ, ਨਹੀਂ ਟੋਪੀ ਉਹ ਗਜਨੀ ਵਾਂਗੂ ਐ ਫੜਾਈ ਟੋਪੀ ਆਪਣੇ ਐ ਗਜਨੀ ਵਾਂਗੂ, ਜਾਂ ਟੋਪੀ ਫੜਾਈ ਖਾੜਾ ਮਾਰਾ ਤਾੜਾ ਚਾਪੜਾ। ਮੈਂ ਬਾਜ ਕਿੱਥੋਂ ਆਈ ਆ? ਉਹ ਭਾਈ ਚਾਂਡੇ ਪੈਣ ਲੱਗ ਪਏ। ਮੈਂ ਮਾੜਾ ਪਿੱਛੇ ਹੋ ਗਿਆ, ਮੈਂ ਕਿਹਾ ਸਾਲਿਆ ਚਾਂਡਿਆਂ ਦਾ ਵੀ ਨਾਂ ਮੇਰੇ ਹੀ ਲੱਗਣਾ।
ਤੁਸੀਂ ਕਿੱਥੇ ਸੀਗੇ ਉਦੋਂ ਜਦੋਂ ਇਹ?
ਮੈਂ ਪਿੱਛੇ ਖੜਾ ਹੀ, ਪਹਿਲਾਂ ਮੈਂ ਹੱਥ ਐਂ ਦੀ, ਫਿਰ ਮੈਂ ਐਂ ਜੇ ਰੱਖ ਲਿਆ। ਮੈਂ ਕਿਹਾ ਸਾਲਿਆਂ ਨੇ ਤਾਂ ਕਹਿਣਾ ਮੇਰੇ ਵਾਈਫਾਈ ਵਾਲਾ ਚਾਂਟਾ ਮਾਰਿਆ। ਸੁਣਿਆ ਕਦੇ ਜਿਹੜਾ ਦੂਰੋਂ ਵੱਜ ਜਵੇ ਵੀ ਇਹਨੇ ਕਹਿਣਾ ਵਾਈਫਾਈ ਵਾਲਾ ਚਾਂਟਾ ਹਨੀ ਨੇ ਮਾਰਿਆ ਮੇਰੇ।
ਮੈਂ ਸੁਣਿਆ ਵੀ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਕਾਨੂੰਨ ਦਾ ਚਾਂਟਾ ਸੀ, ਉਹ ਵੀ ਕਾਨੂੰਨ ਵਾਲਾ ਹੀ ਬੰਦਾ ਸਾਡਾ। ਉਹਦੀ ਮਾਂ ਨੂੰ ਇਹੋ ਜਿਹਾ ਵਰਡ ਯੂਜ਼ ਕੀਤਾ ਜਿਹੜਾ ਦੁਨੀਆ ਦਾ ਸਭ ਤੋਂ ਔਰਤ ਲਈ ਗੰਦਾ ਵਰਡ ਬਣਿਆ। ਤੁਹਾਨੂੰ ਪਤਾ ਹੋਣਾ ਨਾ?
ਤੁਸੀਂ ਜਾਣਦੇ ਹੋ ਉਸ ਬੰਦੇ ਨੂੰ ਜਿਹਨੇ ਥੱਪੜ ਮਾਰੇ?
ਹਾਂ, ਯਾਰ ਆ ਸਾਡਾ।
ਕੀ ਕਾਰਨ ਕੀ ਹੈ, ਕਿਉਂ ਮਾਰੇ ਉਹਨਾਂ ਨੇ?
ਉਹਦੀ ਮੰਮੀ ਨੂੰ ਉਹ ਵਰਡ ਵਰਤਦਾ ਸੀ ਜਿਹੜਾ ਇੱਕ ਔਰਤ ਲਈ ਸਭ ਤੋਂ ਘਟੀਆ ਵਰਡ ਹੈ। ਪਤਾ ਕਿਹੜਾ ਕੀ ਹੈ ਦੱਸੋ?
ਜੀ? ਨਹੀਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ।
ਫਿਰ ਤੁਸੀਂ ਕਿਹਾ ਨਹੀਂ।
ਨਹੀਂ, ਜੇ ਦੱਸਣਯੋਗ ਹੈਗਾ ਤਾਂ ਦੱਸਿਓ, ਅਦਰਵਾਈਜ਼ ਤਾਂ ਦੱਸਿਓ ਵੀ ਨਾ।
ਮੈਂ ਕਿਉਂ ਦੱਸਾਂ? ਮੈਂ ਜਨਾਨੀਆਂ ਸਮਾਨ ਵੇਚਣਾ ਭਰਾਵਾ, ਮੇਰੇ ਦੋ ਸ਼ੋਰੂਮ ਮੋਮਸ ਐਂਡ ਕਿਡਸ ਨੇ, ਬਾਕੀ ਜੈਂਟਸ ਵਾਲੇ ਨੇ। ਮੈਂ ਕਿਉਂ ਦੱਸਾਂ? ਤੁਸੀਂ ਕਿਹਾ
ਯਾਨੀ ਕਿ ਅਜਿਹਾ ਅਜਿਹਾ ਸ਼ਬਦ ਹੈ ਜਿਹਨੂੰ ਦੱਸ ਵੀ ਨਹੀਂ ਸਕਦੇ।
ਅਜਿਹਾ ਨਹੀਂ, ਅਜਿਹਾ ਗੰਦਾ, ਜਨਾਨੀ ਲਈ ਸਭ ਤੋਂ ਵੱਧ ਗੰਦਾ ਵਰਡ ਕੀ ਹੋ ਸਕਦਾ? ਉਹ ਹੈ।
ਠੀਕ।
ਉਹ ਕਹਿੰਦਾ ਸੀ ਉਹ ਵਕੀਲ ਸਾਹਿਬ ਨੂੰ, ਅਗਲੇ ਨੇ ਫਿਰ ਸ਼ਰਟ ਜੀ ਫੋਲਡ ਕਰੀ ਫਿਰਦਾ ਸੀ ਸਵੇਰ ਦੀ, ਐਨ ਪੱਬਾਂ ਭਾਰ ਹੋਇਆ ਫਿਰਦਾ ਸੀ। ਜਦ ਚਾਂਟਾ ਪਿਆ, ਮੈਂ ਕਿਹਾ ਸਾਹਿਲ ਚਾਂਟਾ ਪੈ ਗਿਆ। ਕਹਿੰਦਾ ਹਾਂ ਹਾਂ ਬਾਈ ਚਾਂਟਾ ਪੈ ਗਿਆ। ਮੈਂ ਤਾਂ ਹੱਥ ਐਂ ਕਰਦੇ, ਮੈਂ ਕਿਹਾ ਇਹ ਤਾਂ ਪਰਚੇ 'ਚ ਮੇਰਾ ਨਾਂ ਲਿਖਾ ਨਾ, ਚਾਂਟੇ 'ਚ ਤਾਂ ਕਹੂਗਾ ਵਾਈਫਾਈ ਵਾਲਾ ਥੱਪੜ ਵੱਜਿਆ ਮੇਰੇ।